ਸਤਿ ਸ਼੍ਰੀ ਅਕਾਲ, Dainik Savera ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕੁਲਿੰਦਰ ਘੁੰਮਣ। ਗੱਲ ਕੀਤੀ ਜਾਏ ਜਿੱਥੇ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਵੜਦੀ ਜਾ ਰਹੀ ਹੈ, ਉੱਥੇ ਹੀ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਗੇਮਾਂ ਦੇ ਵਿੱਚ ਆਪਣੇ ਜੋਹਰ ਦਿਖਾਉਂਦੇ ਨਜ਼ਰ ਆ ਰਹੇ ਨੇ। ਗੱਲ ਕੀਤੀ ਜਾਏ ਤਾਈਕਵਾਂਡੋ ਦੀ, ਤਾਈਕਵਾਂਡੋ ਦੇ ਵਿੱਚ ਛੋਟੇ ਛੋਟੇ ਤੁਸੀਂ ਬੱਚੇ ਦੇਖ ਰਹੇ ਹੋ ਕਿ Gold ਮੈਡਲ ਜਿਹੜਾ ਹੈ ਜਿੱਤ ਕੇ ਪਹੁ- ਅ, ਆਏ ਨੇ ਤੇ ਨਾਲ ਹੀ ਇੱਕ ਬੱਚੇ ਜਿਹੜੇ ਹੈਗੇ ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਲੈ ਕੇ ਆਏ ਨੇ। ਇਹਨਾਂ ਦੇ ਕੋਚ ਨਾਲ ਗੱਲਬਾਤ ਕਰਾਂਗੇ ਜੇ, ਕਿਉਂਕਿ ਹੁਣ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈਗਾ ਕੋਚ ਦਾ ਹੁੰਦਾ ਹੈ। ਕੋਚ ਸਾਹਿਬ ਨਾਲ ਗੱਲ ਕਰਾਂਗੇ। ਕੋਚ ਸਾਹਿਬ, ਕੀ ਨਾਮ ਹੈ ਜੀ, ਕਿਸ ਤਰ੍ਹਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਤੇ ਕਿਸ ਤਰ੍ਹਾਂ ਗੋਲਡ ਲੈ ਕੇ ਆਏ?
ਅ, ਨਮਸਕਾਰ ਜੀ, ਮੇਰਾ ਨਾਮ ਅਨਮੋਲ ਠਾਕੁਰ ਹੈ। ਅ, ਮੈਂ ਬਲੌਸਮ ਸਕੂਲ ਦੇ ਵਿੱਚ ਕੋਚ ਹਾਂ। ਬੇਸਿਕਲੀ ਸਰ, ਇਹ ਗੇਮ ਹੈ ਤਾਈਕਵਾਂਡੋ, ਇਹ ਕੋਰੀਅਨ ਮਾਰਸ਼ਲ ਆਰਟ ਹੈ। ਮਾਰਸ਼ਲ ਆਰਟ ਹੁੰਦਾ ਕਿ ਆਪਣੇ ਬਾਡੀ ਨੂੰ ਪ੍ਰੋਟੈਕਟ ਕਰਨਾ। ਇਹ ਗੇਮ ਦੇ ਵਿੱਚ ਵੱਖ-ਵੱਖ ਆਪਾਂ ਯੂਜ਼ ਕਰਦੇ ਹਾਂ ਆਪਣੇ ਬਾਡੀ ਪਾਰਟਸ ਦਾ ਆਪਣੇ ਬਾਡੀ ਨੂੰ ਡਿਫੈਂਡ ਕਰਨ ਲਈ, ਕਿ ਕਿਸ ਤਰ੍ਹਾਂ ਕੁਛ ਐਸੀ ਸਿਚੁਏਸ਼ਨ ਬਣਦੀ ਹੈ ਆਪਣੇ ਬਾਡੀ ਨੂੰ ਜਿੱਥੇ ਕਈ ਵਾਰ ਆਪਾਂ ਨਹੀਂ ਕੰਟਰੋਲ ਕਰ ਸਕਦੇ ਉਸ ਸਿਚੁਏਸ਼ਨ ਨੂੰ, ਉਸ ਸਿਚੁਏਸ਼ਨ ਤੋਂ ਆਪਣੀ ਬਾਡੀ ਨੂੰ ਹੈਂਡਲ ਕਰਨਾ, ਸਾਹਮਣੇ ਵਾਲੇ ਅਗਰ ਕੋਈ ਤੁਹਾਨੂੰ ਅਟੈਕ ਕਰਦਾ ਹੈ ਉਸ ਤੋਂ ਡਿਫੈਂਡ ਕਰਨਾ, ਠੀਕ ਹੈ। ਕਈ ਵਾਰ ਐਸੀ ਸਿਚੁਏਸ਼ਨ ਬਣ ਜਾਂਦੀ ਹੈ ਜਿਹਦੇ ਵਿੱਚ ਆਪਾਂ ਨਹੀਂ ਕੰਟਰੋਲ ਕਰ ਸਕਦੇ, ਉਹਦੇ ਲਈ ਬੇਸਿਕ ਇਹ ਹੁੰਦਾ। ਅਤੇ ਐਜ਼ ਅ ਸਪੋਰਟ ਇੰਟਰੋਡਿਊਸ ਹੋ ਚੁੱਕੀ ਹੈ ਇੰਡੀਆ ਦੇ ਵਿੱਚ, ਵੱਖ-ਵੱਖ ਫੈਡਰੇਸ਼ਨਾਂ ਨੇ, ਅ, ਪੰਜਾਬ ਸਰਕਾਰ ਵੀ ਪੰਜਾਬ ਟ੍ਰੈਡੀਸ਼ਨ ਪਾਲਿਸੀ ਦੇ ਵਿੱਚ ਤਾਈਕਵਾਂਡੋ ਇਸ ਸਾਲ ਇੰਕਲੂਡ ਹੋ ਚੁੱਕੀ ਹੈ।
ਅਹ ਤਾਈਕਵਾਂਡੋ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਬਚਾਓ ਦਾ ਹੈਗਾ ਹੈ, ਇਹਦੇ ਵਿੱਚ ਕਿਸ ਤਰ੍ਹਾਂ ਬਚਾਇਆ ਜਾਂਦਾ ਤੇ ਕਿਸ ਤਰ੍ਹਾਂ ਉਹ ਕਰਿਆ ਜਾਂਦਾ ਹੈ? ਕਿਉਂਕਿ ਇੱਕ ਪਹਿਲੇ ਹਮਲਾ ਕਰਦਾ ਕੋਈ ਤੇ ਕਿਸ ਤਰ੍ਹਾਂ ਬਚਾਓ ਕਰੇਗਾ ਬੱਚਾ?
ਓਕੇ, ਜਿਹੜੀ ਤਾਈਕਵਾਂਡੋ ਹੈ ਇਹ ਹੈ ਕਿਕਸ ਮੇਨਲੀ। ਤਾਈਕਵਾਂਡੋ ਦੇ ਵਿੱਚ, ਮਾਰਸ਼ਲ ਆਰਟ ਦੇ ਵਿੱਚ ਕਿਕਸ 'ਤੇ ਫੋਕਸ ਹੁੰਦਾ। ਤਾਂ ਜਦ ਸਾਹਮਣੇ ਵਾਲਾ ਅਟੈਕ ਕਰ ਰਿਹਾ, ਬੱਚੇ ਨੂੰ ਇਸ ਤਰ੍ਹਾਂ ਸਕਸ਼ਮ ਬਣਾਇਆ ਜਾਂਦਾ ਹੈ, ਬਾਡੀ ਦੇ ਵਿੱਚ ਉਹਦੀ ਸਪੀਡ ਪਾਵਰ ਇਸ ਤਰ੍ਹਾਂ ਪਾਈ ਜਾਂਦੀ ਹੈ ਕਿ ਕੁਛ ਹੀ ਨੈਨੋ ਸੈਕਿੰਡਸ ਦੇ ਵਿੱਚ ਉਹ ਸਾਹਮਣੇ ਵਾਲੇ ਨੂੰ ਕਿੱਕ ਕਰ ਸਕੇ, ਸਟ੍ਰਾਈਕ ਕਰ ਸਕੇ ਅਤੇ ਉਸ ਸਿਚੁਏਸ਼ਨ ਦੇ ਵਿੱਚ ਉਹ ਬਾਹਰ ਆ ਸਕੇ।
ਸਾਡੇ ਨਾਲ ਪੇਰੈਂਟਸ ਵੀ ਨਾਲ ਨੇ ਬੱਚਿਆਂ ਦੇ। ਮੈਮ, ਬੇਟਾ ਤੁਹਾਡਾ ਜਿੱਤ ਕੇ ਆਇਆ Gold ਮੈਡਲ, ਕਿਸ ਤਰ੍ਹਾਂ ਲੱਗ ਰਿਹਾ? ਕਿਉਂਕਿ ਇਸ ਦੇ ਵਿੱਚ ਸੱਟ ਲੱਗਣ ਦਾ ਸਭ ਤੋਂ ਵੱਡਾ ਡਰ ਰਹਿੰਦਾ।
नहीं नहीं, कोच इतनी अच्छी है, इतनी अच्छी इंस्ट्रक्शंस दी जाती हैं यहाँ पे, तो एक फेथ होता है। अब पंद्रह दिन ही हुए मेरे बेटे को, फ्रेशर ही है, बट बहुत अच्छा कि इसने गोल्ड लिया है। इसने ये एट इयर्स का है। मैं खुद नेशनल चैंपियन रह चुकी हूँ वॉलीबॉल की और मैं चाहती हूँ मेरा बेटा भी स्पोर्ट्स में आगे जाए, इसका कॉन्फिडेंस बढ़े।
ਤੁਸੀਂ ਦੇਖਿਆ ਕਿ ਪੇਰੈਂਟਸ ਖੁਦ ਆਪ ਸਪੋਰਟਸ ਦੇ ਵਿੱਚ ਉਹ ਇੰਟਰਸਟ ਰੱਖਦੇ ਸੀ। ਮੈਮ, ਲੜ ਇਹ ਜਿਹੜੀ ਗੇਮ ਹੈ ਲੜਕੀਆਂ ਵਾਸਤੇ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਤੁਹਾਨੂੰ ਪਤਾ ਅੱਜ ਦੇ ਜਿਹੜਾ ਮਾਹੌਲ ਹੈ, ਲੜਕੀਆਂ ਨੂੰ ਕੋਈ ਕੁਛ ਸ਼ਰਾਰਤੀ ਅਨਸਰ ਤੰਗ ਪਰੇਸ਼ਾਨ ਕਰਦੇ ਨੇ, ਉਹਦੇ ਵਿੱਚ ਬਚਾਓ ਕੀਤਾ ਜਾਂਦਾ ਹੈ।
ਹਾਂਜੀ ਸਰ, ਗਰਲਸ ਲਈ ਵੀ ਬਹੁਤ ਬੈਨੀਫੀਸ਼ੀਅਲ ਹੈ ਇਹ, ਕਿਉਂਕਿ ਇਹਦੇ ਵਿੱਚ ਮਾਰਸ਼ਲ ਆਰਟ ਵੀ ਸਿਖਾਇਆ ਜਾਂਦਾ ਹੈ ਅਤੇ ਗਰਲਸ ਨੂੰ ਜਿਵੇਂ ਅੱਜ ਕੱਲ੍ਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਨਸਰ ਹੁੰਦੇ ਆ, ਤੰਗ ਕਰਦੇ ਆ, ਲੜਕੇ ਹੈ, ਸ਼ਰਾਰਤੀ ਹੈ, ਤਾਂ ਕੁੜੀਆਂ ਆਪਣਾ ਬਚਾਅ ਕਰ ਸਕਦੀਆਂ।
ਤੁਸੀਂ ਦੇਖਿਆ ਕਿ ਕੋਚ ਜਿਹੜੇ ਹੈਗੇ ਨੇ ਅਲੱਗ-ਅਲੱਗ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਹੈ, ਕਿਸ ਤਰ੍ਹਾਂ ਲੱਗ ਰਹੀ ਹੈ ਗੇਮ ਖੇਡਦੇ ਹੋ, ਕਿੰਨੀ ਦੇਰ ਹੋ ਗਈ ਖੇਡਦੇ?
ਪੰਦਰਾਂ ਦਿਨ ਹੋਏ, ਪੰਦਰਾਂ ਦਿਨ ਹੋਏ।
ਪੰਦਰਾਂ ਦਿਨ ਹੋ ਗਏ। ਕਿਸ ਤਰ੍ਹਾਂ ਲੱਗਿਆ? ਗੋਲਡ ਗੋਲਡ ਲੈ ਕੇ ਆਏ ਹੋ ਤੁਸੀਂ, ਦਿਖਾਓ, ਇਹ ਦੇਖੋ ਤੁਸੀਂ ਗੋਲਡ ਲੈ ਕੇ ਆਏ ਹੋ। ਕਿਸ
ਵਧੀਆ ਲੱਗਿਆ।
ਤੁਸੀਂ ਦੇਖਿਓ ਬੱਚੇ, ਛੋਟੇ ਛੋਟੇ ਬੱਚੇ ਨੇ ਜਿਹੜੇ ਗੋਲਡ ਲੈ ਕੇ ਆਏ ਨੇ। ਬੇਟਾ, ਬ੍ਰੌਂਜ਼ ਮੈਡਲ ਆਇਆ ਤੁਹਾਡਾ, ਕੀ ਕਮੀ ਰਹਿ ਗਈ ਸੀ ਬ੍ਰੌਂਜ਼ ਮੈਡਲ ਆਇਆ?
ਜੀ, ਉਹਨਾਂ ਨੇ ਥੋੜੀ ਲਾਈਟ ਲਾਓ ਮਾਰਤੀ ਸੀ, ਜਿਵੇਂ ਮੇਰੇ ਇੰਟਰਨਲ ਔਰਗਨ ਤੇ ਜ਼ਿਆਦਾ ਦੱਬ ਕੇ ਲੱਗ ਗਈ ਸੀ।
ਉਹੀ ਕੋਚ ਸਾਹਿਬ, ਤੁਸੀਂ ਦੇਖ ਰਹੇ ਹੋ ਕਿ ਇੰਟਰਨਲ ਔਰਗਨ ਦੇ ਜ਼ਿਆਦਾ ਸੱਟ ਲੱਗ ਗਈ, ਕਿ ਇਹਦੇ ਵਾਸਤੇ ਬਚਾਅ ਵਾਸਤੇ ਵੀ ਕੋਈ ਸੇਫਟੀ ਵਾਸਤੇ ਕੋਈ ਰੱਖਿਆ ਜਾਂਦਾ?
ਇਕਵਿਪਮੈਂਟ ਹੁੰਦਾ, ਚੈਸਟ ਗਾਰਡਸ ਹੁੰਦੇ, ਚੈਸਟ ਗਾਰਡ ਹੁੰਦਾ ਅਤੇ ਹੈਡ ਗਾਰਡ ਹੁੰਦਾ। ਉਹਦੇ ਵਿੱਚ ਕਿਆ ਹੁੰਦਾ, ਤੁਹਾਡੀ ਜਿਹੜੀ ਚੈਸਟ ਅਤੇ ਐਬਡੋਮੀਨਲ ਦਾ ਏਰੀਆ ਉਹ ਸਾਰਾ ਕੁ ਬਚਾਇਆ ਜਾਂਦਾ ਉਹਨੂੰ। ਥੱਲੇ ਬੋਇਜ਼ ਲਈ ਏਡੀ ਗਾਰਡ ਵੀ ਹੁੰਦਾ, ਉਸ ਤੋਂ ਬਾਅਦ ਸਿਰ ਲਈ ਹੈਡ ਗਾਰਡ ਹੁੰਦਾ, ਆਰਮ ਗਾਰਡ ਹੁੰਦੇ, ਸ਼ਿਨ ਗਾਰਡਸ ਹੁੰਦੇ, ਐਵੇਂ ਤਾਂ ਪ੍ਰੋਟੈਕਟ ਹੁੰਦਾ। ਬਟ ਇਹ ਹੈ ਕਈ ਵਾਰ ਸਾਹਮਣੇ ਵਾਲੇ ਦੀ ਪਾਵਰ ਨਾਲ ਥੋੜ੍ਹਾ ਜਿਹਾ ਜ਼ਿਆਦਾ ਵੱਜ ਜਾਂਦਾ, ਤਾਂ ਉਹਦੇ ਵਿੱਚ ਫਿਰ ਉਹਨੂੰ ਅਲਾਓ ਨਹੀਂ ਕੀਤਾ ਜਾਂਦਾ ਕਿ ਉਸ ਤੋਂ ਅੱਗੇ ਖੇਡ ਸਕੇ, ਕਿਉਂਕਿ ਇਹ ਬੱਚੇ ਲਈ ਵੀ ਠੀਕ ਨਹੀਂ ਹੈ। ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਹੀ ਸਿਖਾਇਆ ਜਾਂਦਾ ਕਿ ਸਾਹਮਣੇ ਵਾਲੇ ਨੂੰ ਕਿਵੇਂ ਹਿੰ ਉਹਦੇ ਨਾਲ ਉਹਨੂੰ ਅਟੈਕ ਕਰਨਾ ਸਾਹਮਣੇ ਵਾਲੇ ਨੂੰ, ਠੀਕ ਹੈ। ਅਤੇ ਐਵੇਂ ਹੀ ਜਿਵੇਂ ਚੈਸਟ ਗਾਰਡ ਪਾਇਆ ਹੋਇਆ, ਕਈ ਵਾਰ ਇਹ ਹੈ ਜ਼ਿਆਦਾ ਵੱਜ ਜਾਂਦੀ ਹੈ, ਫਿਰ ਸਾਹਮਣੇ ਵਾਲੇ ਨੂੰ ਅਸੀਂ ਨਹੀਂ ਅਲਾਓ ਕਰਦੇ ਵੀ ਜ਼ਿਆਦਾ ਖੇਡੇ, ਕਿਉਂਕਿ ਉਹ ਉਹਦੇ ਲਈ ਵੀ ਠੀਕ ਨਹੀਂ ਹੈ ਅਗਰ ਉਹ ਮਤਲਬ ਫਟੀਕ ਦੇ ਵਿੱਚ ਖੇਡੇਗਾ।
ਤੁਸੀਂ ਦੇਖਿਆ ਕਿ ਬਚਾਅ ਵਾਸਤੇ ਵੀ ਇਕਵਿਪਮੈਂਟਸ ਹੁੰਦੇ ਨੇ। ਬੇਟਾ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਸਿਲਵਰ ਮੈਡਲ ਲੈ ਕੇ ਆਏ ਹੋ?
सर, मेरा नाम भावेश है। मेरा नाम भावेश है और एक फाइट में लूज कर गया था, फिर सिल्वर आ गया।
ਸੋ ਤੁਸੀਂ ਦੇਖਿਆ ਬੱਚੇ ਛੋਟੇ ਛੋਟੇ ਸਿਲਵਰ ਮੈਡਲ ਉਹ ਲੈ ਕੇ ਪਹੁੰਚੇ ਨੇ। ਬੇਟਾ, ਤੁਸੀਂ ਵੀ ਗੋਲਡ ਲੈ ਕੇ ਪਹੁੰਚੇ ਹੋ,
ਜੀ ਸਰ।
ਕਿਸ ਤਰ੍ਹਾਂ ਲੱਗਿਆ ਗੇਮ? ਅੱਗੇ ਦਾ ਭਵਿੱਖ ਕਿਵੇਂ, ਕਿ ਅੱਗੇ ਸਪੋਰਟਸ ਹੀ ਖੇਡਣਾ ਹੈ ਕਿ ਹੋਰ ਕੋਈ? ਕਿਉਂਕਿ ਬੱਚਾ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡਾ ਹੁੰਦਾ ਜਾਂਦਾ ਤੇ ਕੋਈ ਹੋਰ ਚੀਜ਼ ਕਰਨਾ ਚਾਹੁੰਦਾ।
ਨਹੀਂ ਸਰ, ਮੈਂ ਸਪੋਰਟਸ ਹੀ ਖੇਡਣੀ ਹੈ, ਤਾਈਕਵਾਂਡੋ ਹੀ ਖੇਡਣੀ ਹੈ ਔਰ ਮੈਨੂੰ ਬਹੁਤ ਵਧੀਆ ਲੱਗਿਆ।
ਮੈਮ, ਬੱਚੇ ਛੋਟੇ ਛੋਟੇ ਜਿਹੜੇ ਨੇ ਹੁਣ ਤੇ ਚਲੋ ਗੇਮ ਦੇ ਵਿੱਚ ਖੇਡ ਰਹੇ ਨੇ, ਲੱਗੇ ਹੋਏ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡੇ ਹੁੰਦੇ ਜਾਂਦੇ ਨੇ ਤੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਗੇਮ ਨਹੀਂ ਹੋਰ ਕੁਝ ਕਰਨਾ ਚਾਹਾਂਗੇ।
नहीं, इसको खुद से खुद ही है इसको कि मेरी मदर भी स्पोर्ट्स में है तो मैं भी स्पोर्ट्स में ही जाऊँ। इसको खुद लगन है बेटे को इस चीज़ की।
ਸਰ, ਹੋਰ ਕਿਸ ਤਰ੍ਹਾਂ ਦੀ ਗੇਮਾਂ ਕਰਾਈ ਜਾਂਦੀਆਂ ਨੇ ਤਾਈਕਵਾਂਡੋ ਦੇ ਹਿਸਾਬ ਨਾਲ? ਹੋਰ ਤੁਸੀਂ ਕਿਉਂ ਕੋਚ ਹੋ, ਹੋਰ ਕੀ ਕੀ ਕਰਾਇਆ ਜਾਂਦਾ?
ਤਾਈਕਵਾਂਡੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮਾਰਸ਼ਲ ਆਰਟਸ ਹੁੰਦੀ ਹੈ, ਮਾਰਸ਼ਲ ਆਰਟਸ ਦੇ ਵਿੱਚ ਹੀ ਡਿਫਰੈਂਟ ਡਿਫਰੈਂਟ ਗੇਮਸ ਹੁੰਦੀਆਂ। ਤਾਈਕਵਾਂਡੋ ਹੋ ਗਈ, ਕਿਕ ਬਾਕਸਿੰਗ ਹੋ ਗਈ, ਕਰਾਟੇ ਹੋ ਗਈ, ਜੂਡੋ ਹੋ ਗਈ, ਇਹ ਸਾਰਾ ਮਾਰਸ਼ਲ ਆਰਟਸ ਦਾ ਹੀ ਪਾਰਟ ਹੈ। ਇਹਦੇ ਵਿੱਚ ਇਹ ਹੈ ਵੱਖ ਵੱਖ ਯੂਜ਼ ਹੁੰਦਾ, ਜਿਵੇਂ ਜੂਡੋ ਹੁੰਦੀ ਹੈ, ਜੂਡੋਜ਼ ਦੇ ਵਿੱਚ ਹੁੰਦੀ ਹੈ ਥਰੋ, ਠੀਕ ਹੈ। ਕਿਕ ਬਾਕਸਿੰਗ ਹੁੰਦੀ ਹੈ, ਕਿਕ ਬਾਕਸਿੰਗ ਦੇ ਵਿੱਚ ਜਿਵੇਂ ਤਾਈਕਵਾਂਡੋ ਦੇ ਵਿੱਚ ਕਿਕਸ ਯੂਜ਼ ਹੁੰਦੇ ਆ, ਉਵੇਂ ਕਿਕ ਬਾਕਸਿੰਗ ਦੇ ਵਿੱਚ ਪੰਚਿਸ ਵੀ ਯੂਜ਼ ਹੁੰਦੇ ਆ। ਇਹ ਸਾਰੇ ਹੀ ਮਾਰਸ਼ਲ ਆਰਟਸ ਦੇ ਪਾਰਟ।
ਮਾਰਸ਼ਲ ਆਰਟ ਦੇ ਪਾਰਟ। ਮੈਮ, ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਗੋਲਡ ਮੈਡਲ ਜਿੱਤੇ, ਸਿਲਵਰ ਮੈਡਲ ਜਿੱਤੇ ਨੇ, ਅੱਗੇ ਦੀ ਜਨਰੇਸ਼ਨ ਨੂੰ ਕੀ?
ਸਰ, ਮੈਂ ਅੱਗੇ ਦੀ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਿਵੇਂ ਅੱਜ ਕੱਲ੍ਹ ਦਾ ਜੋ ਮਾਹੌਲ ਚੱਲ ਰਿਹਾ ਹੈ, ਬੱਚਿਆਂ ਨੂੰ ਜ਼ਿਆਦਾਤਰ ਫੋਨ ਦੇ ਉੱਪਰ ਲਗਾਇਆ ਜਾਂਦਾ ਹੈ, ਵੀ ਉਹਨਾਂ ਨੂੰ ਫੋਨ ਤੋਂ ਹਟਾ ਕੇ ਐਕਟੀਵਿਟੀ ਕਰਵਾਈ ਜਾਵੇ ਤਾਂ ਜੋ ਇਹ ਸਟਰੋਂਗ ਬਣਨ, ਕਿ ਬੈਠੇ ਬੈਠੇ ਆਪਣੇ ਬਾਡੀ ਨੂੰ ਨਾ ਖਰਾਬ ਕਰਨ ਔਰ ਇੱਕ ਵਧੀਆ ਉੱਭਰ ਕੇ ਬਾਹਰ ਆਉਣ, ਨਸ਼ਿਆਂ ਤੋਂ ਦੂਰ ਰਹਿਣ। ਬਸ।
ਸੋ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜੇ ਆ Gold ਮੈਡਲ, ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਉੱਥੇ ਹੀ ਜਿਹੜੇ ਕੋਚ ਨੇ ਤੇ ਬੱਚਿਆਂ ਦਾ ਬੱਚੇ ਕਹਿ ਰਹੇ ਨੇ ਕਿ ਅਸੀਂ ਵੱਡੇ ਹੋ ਕੇ ਵੀ ਗੇਮਾਂ ਦੇ ਵਿੱਚ ਅ, ਅੱਗੇ ਰੁਚੀ ਦਿਖਾਵਾਂਗੇ ਤੇ ਨਾਲ ਹੀ ਕੋਚਾਂ ਦਾ ਵੀ ਕਹਿਣਾ ਕਿ ਜਨਰੇਸ਼ਨ ਨੂੰ ਮੈਸੇਜ ਦੇ ਰਹੇ ਨੇ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਗੇਮਾਂ ਵੱਲ ਧਿਆਨ ਦਿੱਤਾ ਜਾਵੇ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।